ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸਾਡੇ YouTube channel Road to Punjab ਉੱਪਰ। ਅੱਜ ਆਪਾਂ ਤੁਹਾਡੇ ਲਈ kabaddi ਦੇ ਮਸ਼ਹੂਰ ਰੇਡਰ ਹਰਜੀਤ ਬਰਾੜ ਦੀ ਬਾਇਓਗ੍ਰਾਫੀ ਲੈ ਕੇ ਆਏ ਹਾਂ, ਜਿਨ੍ਹਾਂ ਨੂੰ ਫਾਦਰ ਆਫ kabaddi ਦੇ ਨਾਮ ਨਾਲ ਵੀ ਜਾਣਿਆ ਜਾਂਦਾ ਹੈ। ਬਹੁਤ ਘੱਟ ਸਮੇਂ ਵਿੱਚ ਆਪਣੀ ਖੇਡ ਦਾ ਲੋਹਾ ਮਨਵਾ ਇਹ ਖਿਡਾਰੀ ਇੱਕ ਸੜਕ ਹਾਦਸੇ 'ਚ ਰੱਬ ਨੂੰ ਪਿਆਰਾ ਹੋ ਗਿਆ। ਅੱਜ ਵੀ ਕੁਝ ਲੋਕ ਹਰਜੀਤ ਬਰਾੜ ਦੀ ਖੇਡ ਨੂੰ ਬਹੁਤ ਪਸੰਦ ਕਰਦੇ ਨੇ ਤੇ ਕੁਝ ਲੋਕ ਉੱਥੇ ਹੀ ਹਰਜੀਤ ਬਰਾੜ ਬਾਰੇ ਗਲਤ ਵੀ ਦੱਸਦੇ ਹਨ। ਅੱਜ ਦੀ ਇਸ ਵੀਡੀਓ ਵਿੱਚ ਆਪਾਂ ਇਸ ਬਾਰੇ ਚਰਚਾ ਕਰਾਂਗੇ ਕਿ ਜੋ ਲੋਕ ਹਰਜੀਤ ਬਰਾੜ ਬਾਰੇ ਗਲਤ ਦੱਸਦੇ ਨੇ, ਉਸ ਵਿੱਚ ਕਿੰਨੀ ਕੁ ਸੱਚਾਈ ਹੈ। ਇਸ ਤੋਂ ਇਹਨਾਂ ਦੇ ਜੀਵਨ ਨਾਲ ਜੁੜੀਆਂ ਕੁਝ ਅਹਿਮ ਗੱਲਾਂ ਬਾਰੇ ਦੱਸਾਂਗੇ। ਸੋ ਵੀਡੀਓ ਸ਼ੁਰੂ ਹੋਣ ਤੋਂ ਪਹਿਲਾਂ ਚੱਲਦੀ ਵੀਡੀਓ ਨੂੰ ਲਾਈਕ, ਸ਼ੇਅਰ ਕਰਨ ਦੇ ਨਾਲ ਨਾਲ ਸਾਡੇ YouTube channel Road to Punjab ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਹੁਣ ਕਰਦੇ ਹਾਂ ਵੀਡੀਓ ਸ਼ੁਰੂ। ਸੋ ਸਭ ਤੋਂ ਪਹਿਲਾਂ ਹਰਜੀਤ ਬਰਾੜ ਦਾ ਜਨਮ 5 ਸਤੰਬਰ 1971 ਈਸਵੀ ਨੂੰ ਫਰੀਦਕੋਟ ਦੇ ਪਿੰਡ ਬਾਜਾਖਾਨਾ ਵਿੱਚ ਹੋਇਆ। ਇਸ ਕਰਕੇ ਇਹਨਾਂ ਨੂੰ ਹਰਜੀਤ ਬਰਾੜ ਬਾਜਾਖਾਨਾ ਦੇ ਨਾਂ ਨਾਲ ਵੀ ਜਾਣਿਆ ਜਾਂਦਾ ਹੈ। ਹਰਜੀਤ ਬਰਾੜ ਦੇ ਪਿਤਾ ਦਾ ਨਾਂ ਬਖਸ਼ੀਸ਼ ਸਿੰਘ ਹੈ। ਹਰਜੀਤ ਬਰਾੜ ਦੀ ਪਤਨੀ ਦਾ ਨਾਂ ਨਰਿੰਦਰ ਕੌਰ ਹੈ ਅਤੇ ਇਹਨਾਂ ਦੀ ਇੱਕ ਬੇਟੀ ਹੈ, ਜਿਸ ਦਾ ਨਾਂ ਇਹਨਾਂ ਨੇ ਗਗਨ ਹਰਜੀਤ ਕੌਰ ਰੱਖਿਆ। ਹੁਣ ਇਹਨਾਂ ਦਾ ਸਾਰਾ ਪਰਿਵਾਰ ਵਿਦੇਸ਼ ਵਿੱਚ ਰਹਿੰਦਾ ਹੈ। ਹਰਜੀਤ ਬਰਾੜ ਦਾ ਕੱਦ ਲਗਭਗ 5 ਫੁੱਟ 9 ਇੰਚ ਸੀ। ਇਹਨਾਂ ਦੇ ਪਿਤਾ ਵੀ ਇਹਨਾਂ ਨੂੰ kabaddi ਵਿੱਚ ਹੀ ਪਾਉਣਾ ਚਾਹੁੰਦੇ ਸੀ। ਹਰਜੀਤ ਬਰਾੜ ਨੂੰ ਵੀ ਬਚਪਨ ਤੋਂ ਹੀ kabaddi ਦਾ ਬਹੁਤ ਸ਼ੌਂਕ ਸੀ। ਸਪੋਰਟਸ ਸਕੂਲ ਜਲੰਧਰ ਵਿੱਚ ਹਰਜੀਤ ਬਰਾੜ ਨੇ kabaddi ਦੀ ਬਹੁਤ ਪ੍ਰੈਕਟਿਸ ਕੀਤੀ। ਇਹਨਾਂ ਨੇ ਉੱਥੇ kabaddi ਖੇਡਣ ਦੀ ਤਕਨੀਕ ਦਾਅ ਪੇਚ ਸਿੱਖੇ। ਇੱਕ ਵਾਰ ਹਰਜੀਤ ਬਰਾੜ ਆਪਣੇ ਯਾਰਾਂ ਦੋਸਤਾਂ ਨਾਲ ਜੈਤੋ ਖੇਡ ਬਲਾਕ ਮੇਲਾ ਦੇਖਣ ਗਿਆ, ਜਿੱਥੇ ਕੁਸ਼ਤੀਆਂ ਚੱਲ ਰਹੀਆਂ ਸੀ। ਉੱਥੇ ਇਸ ਨੇ ਯਾਰਾਂ ਦੋਸਤਾਂ ਦੀ ਫਰਮਾਇਸ਼ 'ਤੇ ਹਰਜੀਤ ਬਰਾੜ ਨੇ ਇੱਕ ਭਲਵਾਨ ਦੇ ਨਾਲ ਕੁਸ਼ਤੀ ਕਰ ਲਈ। ਉੱਥੇ ਹਰਜੀਤ ਬਰਾੜ ਨੇ ਬਹੁਤ ਵਧੀਆ ਤਰੀਕੇ ਨਾਲ ਕੁਸ਼ਤੀ ਲੜੀ। ਸਾਲ 1993 ਵਿੱਚ ਕੋਠੇ ਗੁਰੂ ਕੇ ਟੂਰਨਾਮੈਂਟ ਵਿੱਚ ਕੈਨੇਡਾ ਤੋਂ ਇੱਕ ਟੀਮ ਆਈ। ਇਸ ਟੀਮ ਵੱਲੋਂ ਹਰਜੀਤ ਬਰਾੜ ਨੇ ਦੋ ਰੇਡਾਂ ਪਾਈਆਂ। ਇਹਨਾਂ ਦੋ ਰੇਡਾਂ ਨਾਲ ਹੀ ਹਰਜੀਤ ਬਰਾੜ ਦੀ ਬਹੁਤ ਚੜ੍ਹਾਈ ਹੋ ਚੁੱਕੀ ਸੀ। ਸਾਲ 1994 ਵਿੱਚ ਹਰਜੀਤ ਬਰਾੜ ਪਹਿਲੀ ਵਾਰ ਕੈਨੇਡਾ kabaddi ਕੱਪ ਖੇਡਣ ਲਈ ਗਿਆ। ਉਸ ਤੋਂ ਬਾਅਦ ਤਾਂ ਇਹ ਪਾਕਿਸਤਾਨ, ਇੰਗਲੈਂਡ, ਅਮਰੀਕਾ ਵਿੱਚ ਵੀ ਖੇਡ ਚੁੱਕੇ ਹਨ। ਤੁਹਾਨੂੰ ਦੱਸ ਦਈਏ ਕਿ ਹਰਜੀਤ ਬਰਾੜ 4 ਕੁ ਸਾਲ ਹੀ kabaddi ਖੇਡਿਆ। ਪਹਿਲੇ ਸਾਲ ਇਹ kabaddi ਦਾ ਸਟਾਰ ਬਣਿਆ। ਦੂਜੇ ਸਾਲ ਵਿਦੇਸ਼ਾਂ ਵਿੱਚ ਵੀ kabaddi ਕੱਪ ਖੇਡਣ ਲੱਗ ਗਿਆ ਸੀ। ਇੱਕ ਵਾਰ ਜਲੰਧਰ ਜ਼ਿਲ੍ਹੇ ਵਿੱਚ ਇੰਡੀਆ ਤੇ ਪਾਕਿਸਤਾਨ ਦਾ ਮੈਚ ਹੋ ਰਿਹਾ ਸੀ। ਹਰਜੀਤ ਬਰਾੜ ਨੇ ਇੰਡੀਆ ਟੀਮ ਨੂੰ ਬਹੁਤ ਤਰਲੇ ਕੀਤੇ ਕਿ ਉਸ ਨੂੰ ਵੀ ਖਿਡਾ ਲੈਣ, ਪਰ ਇੰਡੀਆ ਟੀਮ ਨੇ ਉਹਨਾਂ ਨੂੰ ਸਾਫ਼ ਮਨ੍ਹਾ ਕਰ ਦਿੱਤਾ ਸੀ। ਫਿਰ ਹਰਜੀਤ ਬਰਾੜ ਆਪਣੇ ਦੋਸਤ ਨਾਲ ਉੱਥੋਂ ਤੁਰ ਪਿਆ।
ਉਸਦੇ ਦੋਸਤ ਨੇ ਰਸਤੇ ਵਿੱਚ ਉਸ ਨੂੰ ਕਿਹਾ, ਮੈਨੂੰ ਇੰਗਲੈਂਡ ਦੀ ਟੀਮ ਦਾ ਇੱਕ ਖਿਡਾਰੀ ਜਾਣਦਾ ਹੈ, ਆਪਾਂ ਉਸ ਨਾਲ ਗੱਲ ਕਰਦੇ ਹਾਂ। ਉਹਨਾਂ ਨੇ ਉਸ ਨਾਲ ਗੱਲ ਕੀਤੀ। ਫਿਰ ਇੰਗਲੈਂਡ ਦੀ ਟੀਮ ਨੇ ਉਹਨਾਂ ਨੂੰ ਇੱਕ ਰੇਡ ਪਾਉਣ ਦਾ ਮੌਕਾ ਦੇ ਦਿੱਤਾ। ਉਸ ਨੇ ਆਪਣੀ ਇੱਕ ਰੇਡ ਵਿੱਚ ਐਸੀ ਖੇਡ ਦਿਖਾਈ, ਉਸ ਤੋਂ ਬਾਅਦ ਇੰਗਲੈਂਡ ਦੀ ਟੀਮ ਨੇ ਸਾਰੀਆਂ ਹੀ ਰੇਡਾਂ ਹਰਜੀਤ ਬਰਾੜ ਤੋਂ ਪਵਾਈਆਂ। ਸਾਲ 1996 ਦੇ ਕੈਨੇਡਾ kabaddi ਵਰਲਡ ਕੱਪ ਵਿੱਚ ਪਾਕਿਸਤਾਨ ਵਿਰੁੱਧ ਉਹਨਾਂ ਦੀ ਇੱਕ ਇੱਕ ਰੇਡ ਉੱਪਰ 1-1 ਲੱਖ ਰੁਪਇਆ ਲੱਗਦਾ ਰਿਹਾ। ਕੈਨੇਡਾ ਵਿੱਚ ਹੀ ਇਹਨਾਂ ਦੀ ਇੱਕ ਰੇਡ ਉੱਪਰ $35,000 ਦੀ ਸ਼ਰਤ ਲੱਗੀ। ਅੱਜ ਦੇ ਡਾਲਰ ਰੇਟ ਦੇ ਹਿਸਾਬ ਨਾਲ $35,000 28 ਲੱਖ ਰੁਪਇਆ ਬਣਦਾ ਹੈ। ਉਹਨਾਂ ਦਿਨਾਂ ਵਿੱਚ ਇਹਨਾਂ ਦੀ ਚੜ੍ਹਾਈ ਦੇ ਨਾਲ ਨਾਲ ਇਹਨਾਂ ਦੇ ਵੈਰ ਵੀ ਵਧੇ ਸਨ। ਇਹਨਾਂ 'ਤੇ ਕਈ ਵਾਰ ਹਮਲੇ ਵੀ ਹੋਏ ਸਨ। ਉਹਨਾਂ ਦਿਨਾਂ ਵਿੱਚ ਮੋਗੇ ਦੇ ਆਸ-ਪਾਸ ਦੇ ਮੁੰਡੇ ਹਰਜੀਤ ਬਰਾੜ ਦਾ ਨਾਂ ਵਰਤ ਕੇ ਗੁੰਡਾਗਰਦੀ ਕਰਦੇ ਰਹੇ। ਬਾਕੀ ਹਰਜੀਤ ਬਰਾੜ ਦੇ ਦੋਸਤਾਂ ਨੇ ਦੱਸਿਆ ਕਿ ਹਰਜੀਤ ਬਰਾੜ ਇੱਕ ਨਰਮ ਸੁਭਾਅ ਦਾ ਬੰਦਾ ਸੀ, ਸਿਆਣੀ ਮੱਤ ਦਾ ਮਾਲਕ ਸੀ। ਅੱਜ ਵੀ kabaddi ਕੱਪਾਂ 'ਤੇ ਹਰਜੀਤ ਬਰਾੜ ਨੂੰ ਯਾਦ ਕੀਤਾ ਜਾਂਦਾ ਹੈ। ਸਾਲ 1998 ਵਿੱਚ ਆਪਣੀ ਮਰੂਤੀ ਕਾਰ ਵਿੱਚ ਹਰਜੀਤ ਬਰਾੜ ਆਪਣੇ ਕੁਝ ਦੋਸਤਾਂ ਨਾਲ ਚੰਡੀਗੜ੍ਹ ਪਾਸਪੋਰਟ ਦੇ ਕੰਮ ਲਈ ਜਾ ਰਿਹਾ ਸੀ। ਉਹਨਾਂ ਦੇ ਨਾਲ ਕਾਰ ਵਿੱਚ kabaddi ਖਿਡਾਰੀ ਤਲਵਾਰ ਕੌਂਕੇ, ਕੇਵਲ ਲੋਪੋਕੇ, ਕੇਵਲ ਸੇਖਾਂ, ਸੁਖਚੈਨ ਸਿੰਘ ਵੀ ਜਾ ਰਹੇ ਸਨ। ਰਸਤੇ ਵਿੱਚ ਉਹ ਆਪਣੇ ਦੋਸਤ ਇੰਦਰਜੀਤ ਦੇ ਘਰ ਰੁਕੇ, ਜਿੱਥੋਂ ਉਹਨਾਂ ਨੇ ਅੱਗੇ ਦਾ ਸਫ਼ਰ ਲੰਡੀ ਜੀਪ 'ਤੇ ਕੀਤਾ। 16 ਅਪ੍ਰੈਲ 1998 ਨੂੰ ਘੜੂਆਂ ਤੋਂ ਕਿਲੋਮੀਟਰ ਦੀ ਦੂਰੀ 'ਤੇ ਮੇਨ ਰੋਡ ਉੱਪਰ ਟਰੱਕ ਨਾਲ ਉਹਨਾਂ ਦੀ ਲੰਡੀ ਜੀਪ ਦਾ ਇੱਕ ਭਿਆਨਕ ਐਕਸੀਡੈਂਟ ਹੋ ਗਿਆ। ਹਰਜੀਤ ਬਰਾੜ ਤੇ ਇਹਨਾਂ ਦੇ ਤਿੰਨ ਸਾਥੀਆਂ ਦੀ ਮੌਕੇ 'ਤੇ ਹੀ ਮੌਤ ਹੋ ਗਈ। ਬੇਸ਼ੱਕ ਅੱਜ ਹਰਜੀਤ ਬਰਾੜ ਸਾਡੇ ਵਿਚਕਾਰ ਨਹੀਂ ਹੈ, ਪਰ ਉਹਨਾਂ ਦੀ ਖੇਡ ਨੇ ਉਹਨਾਂ ਦਾ ਨਾਮ ਅਮਰ ਕਰ ਦਿੱਤਾ ਹੈ। ਸੋ ਦੋਸਤੋ, ਇਹ ਸੀ ਹਰਜੀਤ ਬਰਾੜ ਦੀ ਬਾਇਓਗ੍ਰਾਫੀ। ਤੁਹਾਨੂੰ ਵੀਡੀਓ ਕਿੱਦਾਂ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਿਓ। ਜੇਕਰ ਵੀਡੀਓ ਵਧੀਆ ਲੱਗੇ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਅਜਿਹੀਆਂ ਹੋਰ ਵੀਡੀਓ ਦੇਖਣ ਲਈ ਸਾਡੇ YouTube channel Road to Punjab ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਧੰਨਵਾਦ।